ਅੜੀ ਪੱਕੇ ਦੀ ਪਜੀਰੀ ਕਰ ਦੂੰ ਚੜਦੇ ਸਿਆਲ ਬੱਲੀਏ, ਜਿਹੜੀ ਗੱਲ ਤੋਂ ਲਵੇਂ ਥੋੜ ਥੋੜੀਆਂ ਥੋੜ ਥੋੜੀਆਂ, ਜਿਹੜੀ ਗੱਲ ਤੋਂ ਲਵੇਂ ਥੋੜ ਥੋੜੀਆਂ।
ਆਉਂਦੀ ਲੋਹੜੀ ਨੂੰ ਪੱਪੂ ਕਰ ਤੇਰੇ ਦੇ ਮੋਢੇ ਮੰਗਦਾ ਚੋਬਰਾ।
ਵੇ ਤੇਰੀ ਸੱਚੀ ਕੀ ਦੱਸ ਕੀ ਤੂੰ ਲੜਿਆ ਹਵੇ ਕੀ ਲਿਟਦਾ ਫਿਰ ਲਿਟਦਾ ਤੂੰ ਹੱਥੜੀ ਪਿੱਟਦਾ ਵੇ ਮਰ ਜਾਣਿਆ, ਹਾਏ ਵੇ ਮਰ ਜਾਣਿਆ।
ਛੇਤੀ ਕਰ ਸਰਵਣ ਬੱਚਾ ਪਾਣੀ ਪਿਲਾ ਦੇ ਓਏ, ਕਹਿੰਦੇ ਨੇ ਮਾਪੇ ਤੇਰੇ ਜਾਨ ਬਚਾ ਦੇ ਓਏ, ਛੇਤੀ ਕਰ ਅੰਧਲੇ ਨੇ ਮਾਪੇ ਤੇਰੇ ਬੱਚਾ ਸਹਾਰਾ ਤੂੰ, ਅੱਖੀਆਂ ਦਾ ਚਾਨਣ ਸਾਡਾ ਲਾਜ ਦੁਲਾਰਾ। ਓ ਤੇਰੇ ਢਿੱਲੇ ਤੋਂ ਓ ਪਿਆਰੀ, ਓ ਫੁੱਲ ਪਪੀਤੀਆਂ ਉਹਦੀਆਂ ਗੱਲਾਂ ਗਲ ਗਲ ਨਾਲ।
ਛੜਿਆਂ ਦੇ ਘਰ ਬਿੱਲੇ ਆ ਗਏ, ਛੜੇ ਸਪੀਕਰ ਲਾਉਂਦੇ। ਛੜਿਆਂ ਦੇ ਘਰ ਬਿੱਲੇ ਆ ਗਏ, ਛੜੇ ਸਪੀਕਰ ਲਾਉਂਦੇ। ਸਦਕੇ ਪੰਡਤਾਂ ਨੂੰ ਸਾਰੇ ਸ਼ਗਨ ਮਨਾਉਂਦੇ, ਚੋਕੇ ਭੇਡਾਂ ਨੂੰ ਖੋਇਆ ਛੜੇ ਬਣਾਉਂਦੇ, ਚੋਕੇ ਭੇਡਾਂ ਨੂੰ।
ਤੀਵੀਂ ਦਾ ਕਰ ਪੈਰ ਪੈ ਗਿਆ ਤਾਈਓ ਸਪੀਕਰ ਲਾਉਂਦੇ, ਤੀਵੀਂ ਦਾ ਕਰ ਪੈਰ ਪੈ ਗਿਆ ਤਾਈਓ ਸਪੀਕਰ ਲਾਉਂਦਿਆਂ ਨੂੰ।
ਛੜਿਆਂ ਖੂਬ ਸ਼ਿੰਗਾਰੀਆਂ ਦੇ ਬਨਸੇਰੇ ਸਿਰ ਤੇ ਜੰਜ ਦੀ ਕਰੀ ਤਿਆਰੀ, ਸ਼ਗਨਾਂ ਦੇ ਬਨਸੇਰੇ ਸਿਰ ਤੇ ਜੰਜ ਦੀ ਕਰੀ ਤਿਆਰੀ। ਛੜੇ ਬਿੱਲੀ ਦੇ ਵਟਣਾ ਮਲਕੇ ਵੇ ਮੇਰੇ ਹਾਣੀਆਂ, ਛੜੇ ਬਿੱਲੀ ਦੇ ਵਟਣਾ ਮਲਕੇ ਸੂਟ ਰੇਸ਼ਮੀ ਪਾਉਂਦੇ ਸਦਕੇ।
ਸੱਤ ਰੰਗੀ ਸੂਟ ਪਹਿਨ ਕੇ ਜਦੋਂ ਨਿਕਲਾਂ ਤਾਂ ਫੇਰਨ ਬਣ ਕੇ, ਸੱਤ ਰੰਗੀ ਸੂਟ ਪਹਿਨ ਕੇ ਜਦੋਂ ਨਿਕਲਾਂ ਤਾਂ ਫੇਰਨ ਬਣ ਕੇ, ਜਾਂਦੀ ਇੱਕ ਧੂੜੀ ਉੱਡਦੀ ਮੇਰੀ ਭੈਣ ਦੀ ਪੰਜੇਬ ਜਦੋਂ ਛਣ ਕੇ। ਜੋਗੀਆਂ ਨੂੰ ਬੀਨ ਭੁੱਲਦੀ, ਉਹ ਜੋਗੀਆਂ ਨੂੰ ਬੀਨ ਭੁੱਲਦੀ, ਮੇਰੀ ਗੁੱਤ ਜੋ ਫਰਾਟੇ ਮਾਰੇ। ਹਾਲੀਆਂ ਨੇ ਉਹ ਹਾਲੀਆਂ ਨੇ ਹਾਲ ਦੱਸ ਨੇ, ਉਹ ਹਾਲੀਆਂ ਨੇ ਹਾਲ ਦੱਸ ਨੇ, ਮੇਰੇ ਲੋਕ ਨੇ।
ਆਉਂਦਾ ਜਾਂਦਾ ਤੱਕਦਾ ਰਵੀਂ ਖੁੱਲੀ ਰਾਹ ਵਿੱਚ ਪਾਈ ਅਸਾਂ ਤੇਰੇ, ਖੁੱਲੀ ਰਾਹ ਵਿੱਚ ਪਾਈ ਅਸਾਂ ਤੇਰੇ, ਤੇ ਆਉਂਦਾ ਜਾਂਦਾ ਤੱਕਦਾ ਰਵੀਂ ਖੁੱਲੀ ਰਾਹ ਵਿੱਚ ਪਾਈ ਅਸਾਂ ਤੇਰੇ।
ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ। ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਸ਼ੌਂਕ ਦੇ ਨਾਲ ਨਾਲ ਜਨੂੰਨ ਹੋਵੇ ਉਹਦੀ ਗੱਲ ਵੱਖਰੀ ਹੁੰਦੀ। ਜਦੋਂ ਕਿਸੇ ਨੂੰ ਜਨੂੰਨ ਹੁੰਦਾ ਕਿਸੇ ਵੀ ਚੀਜ਼ ਦਾ ਹੋਵੇ ਤਾਂ ਉਹ ਲੱਗਦਾ ਉਹ ਸਭ ਕੁਝ ਭੁੱਲ ਜਾਂਦਾ ਹੈ, ਉਹ ਆਪਣਾ ਕੰਮਕਾਰ, ਆਪਣਾ ਪਰਿਵਾਰ, ਕਿਉਂਕਿ ਜੋ ਉਹਦੇ ਜਨੂੰਨ ਦੇ ਵਿੱਚ ਇੱਕ ਗੱਲ ਆਈ ਹੁੰਦੀ ਹੈ ਉਹਦਾ ਇੱਕੋ ਲਕਸ਼ ਹੋ ਜਾਂਦਾ, ਉਹਨੇ ਆਪਣਾ ਜਨੂੰਨ ਪੂਰਾ ਕਰਨਾ ਹੈ, ਉਹ ਜਿਵੇਂ ਮਰਜ਼ੀ ਕਰੇ, ਜਿੱਥੇ ਮਰਜ਼ੀ ਕਰੇ। ਕਈ ਵਾਰ ਤਾਂ ਇਹ ਵੀ ਕਿਹਾ ਜਾਂਦਾ ਜਿਸ ਨੂੰ ਜਨੂੰਨ ਹੁੰਦਾ ਉਹ ਖਾਣਾ ਪੀਣਾ ਤੱਕ ਵੀ ਭੁੱਲ ਜਾਂਦਾ। ਦੋਸਤੋ, ਅੱਜ ਅਸੀਂ ਆਏ ਹਾਂ ਪਿੰਡ ਕੁੱਠਾ ਖੇੜੀ। ਅੱਜ ਤੁਹਾਨੂੰ ਇਹੋ ਜਿਹੇ ਵਿਅਕਤੀ ਨਾਲ ਮਿਲਾ ਰਹੇ ਹਾਂ, ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਅੰਦਰ ਜਨੂੰਨ ਸੰਗੀਤ ਦਾ, ਸੰਗੀਤ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਨਾਮ ਕਮਾਇਆ ਹੈ, ਉਹਨਾਂ ਦੀਆਂ ਯਾਦਾਂ ਨੂੰ ਰੱਖੇ ਆਪਣੇ ਕੋਲ ਰੱਖਣ ਦਾ, ਯਾਦਾਂ ਵੀ ਇੰਨੀਆਂ ਪੁਰਾਣੀਆਂ ਕਿ ਸ਼ਾਇਦ ਜੇ ਅਸੀਂ ਗੱਲ ਕਰੀਏ ਤਾਂ ਦਸ਼ਕਾਂ ਪੁਰਾਣੀਆਂ ਯਾਦਾਂ। ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਜਿਹੜਾ ਅੱਜ ਦੀ ਪੀੜ੍ਹੀ ਹੈ, ਅੱਜ ਦਾ ਯੁੱਗ ਹੈ, ਜੇ ਅੱਜ ਦੀ ਪੀੜ੍ਹੀ ਨੂੰ ਜੋ ਇੱਥੇ ਇਹਨਾਂ ਨੇ ਸਾਂਭ ਕੇ ਰੱਖਿਆ ਹੈ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਸ਼ਾਇਦ ਉਹਨੂੰ ਲੱਗੇਗਾ ਕਿ ਸਾਡੇ ਨਾਲ ਮਜ਼ਾਕ ਕੀਤਾ ਜਾ ਰਿਹਾ ਹੈ, ਇਹ ਕਿਵੇਂ ਹੋ ਸਕਦਾ, ਅਸੀਂ ਤਾਂ ਚੀਜ਼ਾਂ ਦੇਖੀਆਂ ਨਹੀਂ। ਤਾਂ ਦੋਸਤੋ, ਜੋ ਇੱਥੇ ਸਾਂਭ ਕੇ ਰੱਖਿਆ ਹੋਇਆ ਉਹਦੇ ਵਿੱਚ ਪੁਰਾਣੇ ਟੇਪ ਰਿਕਾਰਡਰ, ਪੁਰਾਣੀਆਂ ਕੈਸਟਾਂ, ਪੁਰਾਣੇ ਜਿਹੜੇ ਟੀਵੀ। ਦੋਸਤੋ, ਅੱਜ ਕੱਲ੍ਹ ਐਲ ਐਲ ਈ ਡੀ ਦਾ ਜ਼ਮਾਨਾ ਹੈ, ਅੱਜ ਕੱਲ੍ਹ ਮੋਬਾਇਲ ਦਾ ਜ਼ਮਾਨਾ ਹੈ, ਤਾਂ ਇੱਥੇ ਤੁਹਾਨੂੰ ਸਾਨੂੰ ਦੇਖਣ ਨੂੰ ਮਿਲੇ ਪੁਰਾਣੇ ਟੈਲੀਫੋਨ, ਜਿਹੜੇ ਇੱਕ ਤਰ੍ਹਾਂ ਕਹਿ ਸਕਦੇ ਹਾਂ ਸਿਰਫ ਉਹ ਟੈਲੀਫੋਨ ਫਿਲਮਾਂ ਦੇ ਨਾਲ ਨਾਲ ਕਿਤਾਬਾਂ ਵਿੱਚ ਵੀ ਅਸੀਂ ਪੜ੍ਹੇ ਵੀ ਪਹਿਲੇ ਕਿਵੇਂ ਇੱਕ ਦੂਜੇ ਨਾਲ ਸੰਪਰਕ ਕੀਤਾ ਜਾਂਦਾ ਸੀ, ਕਿਵੇਂ ਦੁੱਖ ਦਰਦ ਵੰਡਿਆ ਜਾਂਦਾ ਸੀ, ਕਿਵੇਂ ਸੰਦੇਸ਼ ਪਹੁੰਚਾਇਆ ਜਾਂਦਾ ਸੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਕੁਝ। ਜੇ ਅਸੀਂ ਕੱਲੀ ਕੱਲੀ ਗੱਲ ਕਰਨ ਬੈਠ ਜਾਈਏ ਲੱਗਦਾ ਪਤਾ ਨਹੀਂ ਕਿੰਨੇ ਘੰਟੇ ਲੱਗ ਜਾਣਗੇ, ਪਰ ਉਹ ਜਿਹੜੀਆਂ ਇਹਨਾਂ ਕੋਲ ਯਾਦਾਂ ਨੇ ਉਹ ਪੂਰੀਆਂ ਨਹੀਂ ਹੋਣੀਆਂ, ਸਾਡੀ ਗੱਲ ਬੜੀ ਲੰਬੀ ਚੱਲ ਜਾਣੀ। ਦੋਸਤੋ, ਆਓ ਸ਼ੁਰੂਆਤ ਕਰਦੇ ਹਾਂ ਉਹਨਾਂ ਨਾਲ ਜਿਨ੍ਹਾਂ ਨੇ ਉਹ ਯਾਦਾਂ ਕਿੰਨੇ ਦਸ਼ਕਾਂ ਪੁਰਾਣੀਆਂ ਸਾਂਭੀ ਹੋਈਆਂ ਨੇ। ਦੋਸਤੋ, ਆਓ ਸ਼ੁਰੂਆਤ ਕਰਦੇ ਹਾਂ। ਆਪਣਾ ਸ਼ੁਭ ਨਾਮ?
ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਜਸਪਾਲ ਸਿੰਘ, ਪਿੰਡ ਕੁੱਥਾ ਖੇੜੀ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਦੇ ਰਹਿਣ ਵਾਲਾ ਹਾਂ।
ਦੇਖਣੇ ਚਾਹੇ ਕਿ ਤੁਸੀਂ ਪੁਰਾਣੇ ਟੇਪ ਰਿਕਾਰਡ, ਪੁਰਾਣੇ ਵੀ ਸੀ ਆਰ, ਪੁਰਾਣੇ ਜਿਹੜੇ ਟੀਵੀ ਤੋਂ ਇਲਾਵਾ ਹੋਰ ਵੀ ਇੱਕ ਤਰ੍ਹਾਂ ਕਹਿ ਸਕਦਾ ਇਹੋ ਜਿਹੇ ਇਲੈਕਟ੍ਰੀਸ਼ੀਅਨ ਜਿਹੜਾ ਸਮਾਨ ਗਜ਼ਬ ਸਾਂਭਿਆ ਹੋਇਆ, ਜਿਹੜਾ ਅੱਜ ਦਾ ਜਿਹੜਾ ਇਲੈਕਟ੍ਰੀਸ਼ੀਅਨ ਸਮਾਨ ਹੈ ਉਹ ਤਾਂ ਬਿਜਲੀ ਨਾਲ ਚੱਲਦਾ ਹੈ, ਤਾਂ ਤੁਹਾਡੇ ਕੋਲ ਬਿਨਾਂ ਬਿਜਲੀ ਵਾਲਾ ਸਮਾਨ ਹੈ, ਇਹ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਮੈਂ ਇਹਨੂੰ ਸਾਂਭ ਕੇ ਰੱਖਣਾ ਹੈ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਇੱਕ ਟੇਪ ਰਿਕਾਰਡ ਲਈ ਸੀ ਭੈਣਾਂ ਕੋਲ ਸੁਣਨੀ ਸੁਣਨ ਦੀ। ਉਹ ਸਮਝੋ ਮਤਲਬ ਦੋ ਕੁ ਕੈਸਟਾਂ ਨਾਲ ਮਿਲੀਆਂ। ਮੈਂ ਕੰਮ ਕਰਦਾ ਹੁੰਦਾ ਸੀ ਜੀ, ਕੰਮ 'ਤੇ ਜਾਣਾ ਹੁੰਦਾ ਤਾਂ ਉਹ ਮੈਨੂੰ ਥੋੜ੍ਹੀ ਦੇਰ ਨਾ ਸੁਣਨ ਦਾ ਮੌਕਾ ਨਾ ਮਿਲਿਆ, ਬੰਦ ਪਈਆਂ ਰਹੀਆਂ। ਉਹ ਨਾ ਮਤਲਬ ਜਾਮ ਜਿਹੀਆਂ ਹੋ ਗਈਆਂ, ਜਿਸ ਤਰ੍ਹਾਂ ਮੈਂ ਲਾਈਆਂ ਦਾਣੇ 'ਤੇ ਭੁੰਨਣ ਲੱਗ ਗਿਆ ਘੁੜ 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 ਜੀ। ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਸੋਚਿਆ ਵੀ ਇਹ ਤਾਂ ਕੋਈ ਇਹਦੀ ਐਡੀ ਲਾਈਫ ਨਹੀਂ, ਉਮਰ ਨਹੀਂ ਹੈ, ਪਰ ਵੀ ਰਿਕਾਰਡ ਸਾਂਭਣੇ ਚਾਹੀਦੇ ਆ, ਵੀ ਰਿਕਾਰਡਾਂ ਦੀ ਉਮਰ ਲੰ- ਬਹੁਤ ਲੰਬੀ ਹੈ, ਵੀ ਇਹਨਾਂ ਨੂੰ ਸੰਭਾਲ ਕੇ ਰੱਖਾਂ ਜੇ ਬਹੁਤ ਦੇਰ ਖਰਾਬ ਨਹੀਂ। ਹੁਣ ਮੇਰੇ ਕੋਲ ਰਿਕਾਰਡ ਜਿਹੜੇ ਪਏ ਆ ਸੌ ਸੌ ਸਾਲ ਦੇ ਵੀ ਪਏ ਆ, ਉਸ ਤੋਂ ਬਾਅਦ ਦੇ ਵੀ ਪਏ ਆ, ਉਸ ਤੇ ਨਹੀਂ ਪਈਆਂ, ਖਰਾਬ ਨਹੀਂ ਬਿਲਕੁਲ।
ਜਿਸ ਉਮਰ ਦੇ ਵਿੱਚ ਤੁਹਾਡੀ ਸੰਘਰਸ਼ ਦੀ ਉਮਰ ਸੀ, ਕਮਾਉਣ ਦੀ ਉਮਰ ਸੀ, ਕੁਝ ਕਰਕੇ ਦਿਖਾਉਣ ਦੀ ਉਮਰ ਸੀ, ਉਸ ਉਮਰ ਤੁਹਾਨੂੰ ਇੱਕ ਜਨੂਨ ਪੈਦਾ ਹੋ ਗਿਆ। ਇਹ ਜਨੂਨ ਕਿਵੇਂ ਪੈਦਾ ਹੋਇਆ, ਇਹਦੇ ਪਿੱਛੇ ਕੀ ਕਾਰਨ?
ਮੈਨੂੰ ਤਾਂ ਮਤਲਬ ਸ਼ੁਰੂ ਤੋਂ ਹੀ ਸੰਗੀਤ ਨਾਲ ਬਹੁਤ ਪਿਆਰ ਸੀ। ਸੰਗੀਤ ਜਨੂਨ ਹੈ। ਮੇਰੀ ਉਮਰ ਸੱਤਰ ਸਾਲ ਹੋ ਗਈ ਜੀ। ਹੁਣ ਪਰਮਾਤਮਾ ਦੀ ਇੰਨੀ ਕੁ ਕਿਰਪਾ, ਮੈਂ ਸੰਗੀਤ ਸੁਣ ਲੈਂਦਾ, ਮੈਨੂੰ ਕੋਈ ਤਕਲੀਫ ਨਹੀਂ ਹੈ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਮੈਂ ਮੈਂ ਜਿੰਨੀ ਕਿਰਪਾ ਮੇਰੇ ਤੇ ਹੈ ਸਾਰਿਆਂ ਤੇ ਰੱਖੀ, ਵੀ ਮੈਨੂੰ ਹੁਣ ਵੀ ਸੰਗੀਤ ਰੋਟੀ ਮੈਂ ਮੈਨੂੰ ਮਿਲੇ ਨਾ ਮੈਂ ਮਿਲੇ, ਮੈਂ ਸੰਗੀਤ ਜ਼ਰੂਰ ਸੁਣਨਾ ਜੀ। ਆਪਣੇ ਕਮਰੇ ਦੇ ਵਿੱਚ ਵੜ ਕੇ ਮੈਂ ਸਵੇਰੇ ਉੱਠਣ ਸਾਰ ਚਾਹ ਪੀ ਕੇ ਆਪਣੇ ਕਮਰੇ ਦੇ ਵਿੱਚ ਆ ਕੇ ਮੈਂ ਕਹਿੰਦਾ ਜਿਸ ਤਰ੍ਹਾਂ ਨਾ ਮੈਨੂੰ ਪਰਮਾਤਮਾ ਦੇ ਦਰਸ਼ਨ ਹੁੰਦੇ ਆ, ਇਸ ਤਰ੍ਹਾਂ ਮੈਂ ਆਪਣੇ ਸਮਾਨ ਦੇ ਦਰਸ਼ਨ ਕਰਦਾ।
ਅੱਜ ਦੀ ਜਿਹੜੀ ਪੀੜ੍ਹੀ ਹੈ ਉਹਨਾਂ ਨੂੰ ਸਲਮਾਨ ਖਾਨ ਤਾਂ ਯਾਦ ਰਹੇਗਾ, ਸੰਜੇ ਦੱਤ ਯਾਦ ਰਹੇਗਾ, ਹੋਰ ਵੀ ਕਾਫੀ ਜਿਹੜੇ ਐਕਟਰ ਨੇ ਯਾਦ ਰਹਿਣਗੇ, ਪਰ ਜਿਹੜੇ ਸਾਡੇ ਪੰਜਾਬ ਦੇ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲੇ, ਇੱਕ ਲੋਕਾਂ ਦੇ ਵਿੱਚ ਗੀਤ ਸੰਗੀਤ ਪ੍ਰਤੀ ਇੱਕ ਜਨੂਨ ਪੈਦਾ ਕਰਨ ਵਾਲੇ ਜਿਹੜੇ ਪੁਰਾਣੇ ਗਾਇਕ ਰਹੇ ਨੇ, ਚਾਹੇ ਉਹ ਕੇ ਦੀਪ ਰਹੇ ਨੇ, ਚਾਹੇ ਉਹ ਕੁਲਦੀਪ ਮਾਣਕ ਰਹੇ ਨੇ, ਹੋਰ ਵੀ ਰਹੇ ਨੇ, ਤੇ ਤੁਸੀਂ ਇਹਨਾਂ ਤੋਂ ਕਿਵੇਂ ਪ੍ਰਭਾਵਿਤ ਹੋ?
ਇਹਨਾਂ ਦੇ ਮਤਲਬ ਜਦੋਂ ਮੈਂ ਰਿਕਾ- ਰਿਕਾਰਡ ਆਉਂਦਾ ਸੀ, ਮੈਂ ਉਦੋਂ ਹੀ ਜਦੋਂ ਮਾਰਕੀਟ ਦੇ ਵਿੱਚ ਰਿਕਾਰਡ ਆਇਆ, ਮਤਲਬ ਰਾਜਪੁਰੇ ਜਾਂਦਾ ਸੀ ਨਾ ਮੈਂ ਜਦ ਜਾਂ ਕਿਤੇ ਦੂਰ ਵੀ ਜਾਂਦਾ ਸੀ, ਮੈਨੂੰ ਰਾਜਪੁਰੇ ਤਾਂ ਤਾਂ ਸ਼ਦਾਈ ਕਹਿੰਦੇ ਸੀ, ਮਤਲਬ ਵੀ ਸ਼ਦਾਈ ਆ ਗਿਆ ਜੀ, ਹੁਣ ਇਹ ਲਏਗਾ, ਹੁਣ ਇਹਨੇ ਲਏ ਬਗੈਰ ਜਾਣਾ ਨਹੀਂ ਹੈਗਾ। ਉਸ ਟਾਈਮ ਮਤਲਬ ਛੇ ਕੁ ਰੁਪਈਏ ਦਾ ਈ ਪੀ ਰਿਕਾਰਡ ਮਿਲਦਾ ਸੀ, ਮੇਰੇ ਖਿਆਲ ਦਸ ਕੁ ਰੁਪਈਏ ਦਾ ਰਿਕਾਰਡ ਸੀ। ਮੈਂ ਜਦ ਲੈਣ ਜਾਂਦਾ ਹੁੰਦਾ ਸੀ, ਚਲੋ ਮੈਂ ਖਰੀਦੀ ਗਿਆ ਜੀ। ਫਿਰ ਹੁਣ ਮੇਰੇ ਕੋਲ ਜੀ ਸਮਝੋ ਤਿੰਨ ਹਜ਼ਾਰ ਦੇ ਲਗਭਗ ਲਗਭਗ ਪੱਥਰ ਦੇ ਰਿਕਾਰਡ, ਇਹਨਾਂ ਨੂੰ ਐਸ ਪੀ ਬੋਲਦੇ ਆ, ਸਿੰਗਲ ਪਲੇ। ਉਸ ਤੋਂ ਬਾਅਦ ਆ ਗਿਆ ਜੀ ਐਸ ਈ ਪੀ, ਉਸ ਤੋਂ ਬਾਅਦ ਈ ਪੀ ਆ ਗਏ, ਸੈਵਨ ਸੁਪਰ ਆ ਗਿਆ ਜੀ, ਫਿਰ ਐਨ ਐਲ ਪੀ ਆ ਗਏ, ਫਿਰ ਐਲ ਪੀ ਆ ਗਏ। ਉਸ ਤੋਂ ਬਾਅਦ ਫਿਰ ਜੀ ਕੈਸਟ ਕਲਚਰ ਆ ਗਿਆ। ਕੈਸਟ ਕਲਚਰ ਵੀ ਬਹੁਤ ਦੇਰ ਸੁਣਿਆ ਜੀ, ਬਹੁਤ ਦੇਰ ਸੁਣਿਆ। ਨੱਬੇ ਦੇ ਵਿੱਚ ਰਿਕਾਰਡ ਬੰਦ ਹੋ ਗਏ ਜੀ, ਨੱਬੇ ਦੇ ਵਿੱਚ ਰਿਕਾਰਡ ਬਣਨੇ ਬੰਦ ਹੋ ਗਏ ਸੀ। ਉਸ ਤੋਂ ਬਾਅਦ ਫਿਰ ਕੈਸਟਾਂ ਚੱਲਦੀਆਂ ਰਹੀਆਂ, ਕੈਸਟਾਂ ਵੀ ਬਹੁਤ ਸੁਣੀਆਂ। ਫਿਰ ਕੈਸਟਾਂ ਵਾਲਾ ਵੀ ਬੰਦ ਹੋ ਗਿਆ ਜੀ। ਫਿਰ ਸੀ ਡੀ ਆ ਗਈਆਂ, ਸੀ ਡੀ ਸੀ ਡੀ ਦੀ ਕੈਸਟਾਂ ਵੀ ਮੇਰੇ ਕੋਲ ਪੰਜ ਹਜ਼ਾਰ ਦਾ ਡੈਕ ਦੀ ਕੈਸਟ ਪਈ ਹੈ ਜੀ, ਦੋ ਹਜ਼ਾਰ ਪੱਚੀ ਸੌ ਦੇ ਲਗਭਗ ਮੇਰੇ ਕੋਲ ਸੀ ਡੀ ਦੀਆਂ ਕੈਸਟਾਂ, ਤਿੰਨ ਸੌ ਰੇਡੀਓ ਸੈੱਟ ਪਿਆ ਅਤੇ ਬਾਕੀ ਜੀ ਮੇਰੇ ਕੋਲ ਪੰਦਰਾਂ ਵੀ ਸੀ ਆਰ ਪਏ ਹੈ, ਵੀ ਸੀ ਆਰ ਦੀ ਪੰਜ ਛੇ ਸੌ ਕੈਸਟ ਪਈ ਹੈ, ਬਾਕੀ ਸੀਡੀਆਂ ਪਈਆਂ, ਸੀ ਡੀ ਪਲੇਅਰ ਪਏ ਹੈ, ਬਾਕੀ ਹੋਰ ਹੀ ਨਹੀਂ, ਮਤਲਬ ਜਿਹੜਾ ਮੇਰੇ ਕੋਲ ਸਮਾਨ ਪਿਆ ਜੀ ਸਾਰਾ ਹੀ ਚੱਲਦਾ ਹੀ ਹੈ ਜੀ। ਰਿਕਾਰਡ ਪਲੇਅਰਾਂ ਦਸ ਬਾਰਾਂ ਰਿਕਾਰਡ ਪਲੇਅਰਾਂ ਬਿਜਲੀ ਵਾਲੀ ਚੱਲਦੀਆਂ ਜੀ, ਚਾਬੀ ਵਾਲੀ ਇੱਕ ਸੌ ਦੋ ਮਾਡਲ, ਚਾਬੀ ਵਾਲੀ ਦੋ ਸੌ ਤੇਰਾਂ ਮਾਡਲ ਕੋਲੰਬੀਆ, ਇਹ ਐਚ ਐਮ ਬੀ ਦੀ ਹੈ। ਇੱਕ ਪੰਪੂ ਵਾਲੀ ਮਸ਼ੀਨ ਹੈ ਪਿੱਤਲ ਦੇ ਵਾਲੀ, ਗ੍ਰਾਮੋਫੋਨ ਬੋਲਦੇ ਸੀ, ਉਹ ਵੀ ਆਪਣੇ ਕੋਲ ਚੱਲਦੀ ਹੈ।
ਇਹ ਜੋ ਤੁਸੀਂ ਰਿਕਾਰਡ ਸਾਂਭਿਆ ਵਾ, ਇਸ ਰਿਕਾਰਡ ਨੂੰ ਇਕੱਠਾ ਕਰਨ ਵਾਸਤੇ ਪੰਜਾਬ ਤੋਂ ਇਲਾਵਾ ਕਿਸੇ ਹੋਰ ਸਟੇਟਾਂ ਤੱਕ ਵੀ ਜਾਣਾ ਪਿਆ ਤੁਹਾਨੂੰ?
ਹਾਂਜੀ, ਮੈਂ ਪੰਜਾਬ, ਆਪਣਾ ਹਰਿਆਣਾ, ਹਿਮਾਚਲ, ਰਾਜਸਥਾਨ, ਯੂਪੀ, ਬਿਹਾਰ, ਸਾਰੀ ਚੰਡੀਗੜ੍ਹ, ਸਾਰੀ ਦਿੱਲੀ ਵੀ ਸਾਰਾ। ਹੁਣ ਮੈਂ ਪਿੱਛੇ ਜਿਹੇ ਪਟਨਾ ਸਾਹਿਬ ਵੀ ਗਿਆ ਸੀ, ਅੱਗੇ ਉੱਥੇ ਵੀ ਮੈਂ ਘੁੰਮ ਕੇ ਸਮਾਨ ਲੈ ਆਇਆ ਜੀ। ਬਾਕੀ ਹੁਣ ਮੇਰਾ ਛੱਤੀਸਗੜ੍ਹ ਵੀ ਜਾਇਆ ਆ, ਮੇਰਾ ਮਹਾਰਾਸ਼ਟਰ ਜਾਣ ਦਾ ਵਿਚਾਰ ਹੈ।
ਤੁਹਾਨੂੰ ਸੰਗੀਤ ਨਾਲ ਇਤਨਾ ਪਿਆਰ ਹੈ, ਇਤਨਾ ਜਨੂੰਨ ਹੈ, ਤੁਸੀਂ ਕਿਹੜੇ ਗਾਇਕ ਤੋਂ ਜ਼ਿਆਦਾ ਪ੍ਰਭਾਵਿਤ ਹੋ ਜਾਂ ਤੁਹਾਨੂੰ ਦੋ ਚਾਰ ਜਿਹੇ ਗਾਣੇ ਕਿਹੜੇ ਬਹੁਤ ਵਧੀਆ ਲੱਗਦੇ ਜਿਹੜੇ ਤੁਹਾਨੂੰ ਸਕੂਨ ਦਿੰਦੇ ਨੇ, ਜਦੋਂ ਤੁਹਾਡਾ ਕਿਤੇ ਮਨ ਭਰਿਆ ਹੁੰਦਾ, ਜਿੱਥੇ ਕਿਤੇ ਤੁਹਾਨੂੰ ਉਦਾਸੀ ਹੁੰਦੀ ਹੈ, ਜਿੱਥੇ ਤੁਹਾਨੂੰ ਲੱਗਦਾ ਨਹੀਂ ਅੱਜ ਵੀ ਆਪਾਂ ਉਦਾਸੀ ਦੂਰ ਕਰਨੀ ਹੈ, ਮਨ ਭਰਿਆ ਹੋਇਆ, ਉਹਦੇ ਦੋ ਚਾਰ ਗਾਣੇ ਕਿਹੜੇ ਨੇ ਜਿਹੜੇ ਤੁਹਾਡਾ ਮਨ ਵੀ ਭਰਿਆ ਹੁੰਦਾ ਉਹ ਵੀ ਦੂਰ ਹੋ ਜਾਂਦਾ ਤੇ ਉਦਾਸੀ ਵੀ ਦੂਰ ਹੋ ਜਾਂਦੀ?
ਮੈਨੂੰ ਤਾਂ ਜੀ ਸੰਗੀਤ ਸਾਰਾ ਹੀ ਪਿਆਰਾ ਹੈ। ਸੰਗੀਤ ਇੱਕ ਐਸੀ ਚੀਜ਼ ਹੈ ਨਾ, ਹੁਣ ਤਾਂ ਮਤਲਬ ਕੋਈ ਜੇ ਬੰਦਾ ਬਿਮਾਰ ਹੋ ਗਿਆ, ਡਾਕਟਰ ਵੀ ਇਹ ਕਹਿੰਦੇ ਆ ਵੀ ਕੰਨਾਂ 'ਚ ਹੈੱਡਫੋਨ ਲਾ ਕੇ ਸੰਗੀਤ ਸੁਣੋ। ਮੈਨੂੰ ਤਾਂ ਜੀ ਰੋਟੀ ਨਾ ਮਿਲੇ, ਮੈਂ ਤਾਂ ਰੋਟੀ ਮੈਂ ਛੱਡ ਦਿੰਦਾ, ਮੈਨੂੰ ਭੁੱਖੇ ਨਹੀਂ ਰਹਿੰਦੀ ਹੈਗੀ। ਜਦੋਂ ਮੈਂ ਆਪਣੇ ਕਮਰੇ 'ਚ ਵੜ ਦਿੰਦਾ, ਮੇਰੇ ਮੁੰਡੇ, ਮੇਰੀ ਪੋਤੀ ਆਵਾਜ਼ਾਂ ਮਾਰ ਮਾਰ ਕੇ ਕਹਿੰਦੀ ਹੈ ਵੀ ਰੋਟੀ ਪਈ ਹੈ, ਠੰਡੀ ਹੋ ਗਈ, ਖਾ ਲਓ। ਸੰਗੀਤ ਤਾਂ ਸਾਰੇ ਵਧੀਆ ਹੈ, ਮਤਲਬ ਸੰਗੀਤ ਐਸੀ ਚੀਜ਼ ਹੈ, ਮਨ ਨੂੰ ਸਕੂਨ ਦੇ ਦੇਣ ਵਾਲੀ ਚੀਜ਼ ਹੈ ਜੀ। ਹੁਣ ਤੱਕ ਮੇਰੇ ਕੋਲ ਪੰਜਾਬ ਦੇ ਇੱਕ ਹਜ਼ਾਰ ਕਲਾਕਾਰਾਂ ਦੀ ਪੰਜਾਬ ਦੇ ਦੀ ਰਿਕਾਰਡਾਂ ਰਾਹੀਂ ਆਵਾਜ਼ ਸਾਂਭੀ ਹੋਈ ਹੈ ਮੈਂ। ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਇੱਕ ਇੱਕ ਕੁੜੀ ਨੇ, ਇੱਕ ਮੁੰਡੇ ਨੇ ਮੇਰੇ ਸਮਾਨ ਤੇ ਪੀ ਐਚ ਡੀ ਕਰ। ਬਾਕੀ ਮੇਰੇ ਕੋਲ ਸਤਾਰਾਂ ਭਾਸ਼ਾਵਾਂ ਦੇ ਰਿਕਾਰਡ ਪਏ ਆ, ਸਤਾਰਾਂ ਕੋਲ।
ਜਿਹੜਾ ਤੁਸੀਂ ਇੰਨਾ ਤੁਹਾਡੇ ਮਨ ਦੇ ਵਿੱਚ ਸੰਗੀਤ ਇਤਨਾ ਜਨੂੰਨ ਆਇਆ, ਇਤਨਾ ਤੁਸੀਂ ਪਿਆਰ ਕਰਦੇ ਹੋ, ਤੇ ਅੱਜ ਕੱਲ੍ਹ ਦੇ ਸੰਗੀਤ ਤੇ ਪੁਰਾਣੇ ਸੰਗੀਤ ਤੁਹਾਨੂੰ ਕੀ ਫਰਕ ਨਜ਼ਰ ਆਉਂਦਾ?
ਪੱਚੀ ਸਾਲ ਬਾਅਦ ਡਿਫਰੈਂਸ ਆ ਆ ਜਾਂਦਾ ਜੀ। ਪਰ ਜਿਹੜਾ ਅੱਜ ਕੱਲ੍ਹ ਦਾ ਮਤਲਬ ਸੰਗੀਤ ਹੈ ਨਾ, ਇਹਦੇ ਵਿੱਚ ਧੂਮ ਧੜੱਕਾ ਸਾਜ਼ ਜ਼ਿਆਦਾ ਹੈ। ਜਿਹੜਾ ਮਤਲਬ ਪੁਰਾਣੇ ਕਲਾਕਾਰਾਂ ਨੇ ਗਾਇਆ ਹੋਇਆ ਜੀ, ਉਹ ਮਤਲਬ ਸੰਗੀਤ ਬਿਲਕੁਲ ਹਲਕਾ ਹੈ, ਉਹਨਾਂ ਦੀ ਆਵਾਜ਼ ਕਲੀਅਰ ਸੁਣਦੀ ਹੈ, ਯਾਨੀ ਕਿ ਧੂਮ ਧੜੱਕੇ ਵਾਲੀ ਗਾਇਕੀ ਨਹੀਂ।
ਯਾਨੀ ਕਿ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਅੱਜ ਦਾ ਜਿਹੜਾ ਸੰਗੀਤ ਹੈ, ਉਹ ਤੇਜ਼ ਸੰਗੀਤ ਹੈ, ਤੇਜ਼।
ਹਾਂ, ਤੇ ਸਾਜ਼ਾਂ ਦੇ ਜ਼ੋਰ ਨਾਲ ਹੈ।
ਜਿਹੜਾ ਪੁਰਾਣਾ ਸੰਗੀਤ ਹੈ ਜਾਂ ਪੁਰਾਣੇ ਗਾਣੇ ਨੇ, ਉਹਦੇ 'ਚ ਆਰਾਮ ਹੈ, ਜਿਹੜਾ ਕੋਈ ਦਰਦ ਹੈ ਉਹਦੇ ਵਿੱਚ ਸਕੂਨ ਹੈ ਇੱਕ ਤਰ੍ਹਾਂ ਦਾ।
ਆਵਾ- ਮਤਲਬ ਉਹ ਆ- ਆ- ਮਤਲਬ ਕਲਾਕਾਰਾਂ ਨੇ ਆਵਾਜ਼ ਦੇ ਦਮ ਤੇ ਗਾਇਆ ਹੋਇਆ, ਮਤਲਬ ਆਵਾਜ਼ ਸਾਜ਼ਾਂ ਦੇ ਦ- ਦਮ ਤੇ ਨਹੀਂ ਗਾਇਆ, ਆਪਣੀ ਆਵਾਜ਼ ਦੇ ਦਮ ਤੇ। ਹੁਣ ਤੇ ਸ- ਸ- ਮਤਲਬ ਸਾਜ਼ ਹੈ, ਇਲੈਕਟ੍ਰੋਨਿਕ ਬਿਜਲੀ ਵਾਲਾ ਮਤਲਬ ਸਿਸਟਮ ਆ ਗਿਆ ਜੀ। ਹੁਣ ਹੁਣ ਹੇਕ ਲਾਉਣ ਦੀ ਲੋੜ ਨਹੀਂ ਹੈਗੀ, ਉਹ ਯਾਨੀ ਕਿ ਮਤਲਬ ਇਲੈਕਟ੍ਰੋਨਿਕ ਚੀਜ਼ਾਂ ਆ ਗਈਆਂ, ਉਹ- ਉਹ- ਉਹਦੇ ਨਾਲ ਇਹ ਵੱਧ ਜਾਂਦੀ ਹੈ। ਪਹਿਲਾਂ ਯਾਨੀ ਕਿ ਗਾ- ਗਾਇਕ ਹੈ, ਚਾਹੇ ਗ- ਗਾਇਕਾ, ਚਾਹੇ ਗਾਣਾ ਕੋਈ ਵੀ ਹੈ, ਉਹਨੇ ਆਪਣੇ ਦਮ ਨਾਲ ਹੇਕ ਲਾਣੀ ਸੀ। ਹੇਕ ਲਾਉਣ ਦਾ ਮਤਲਬ ਕੀ ਸੀ ਵੀ ਮਤਲਬ ਮੈਂ ਆਪਣੇ ਸਾਜ਼ ਨਾਲ ਆਪਣੀ ਆਵਾਜ਼ ਮਿਲਾ ਲਾਂ। ਹੁਣ ਪ- ਪਹਿਲਾਂ ਹੀ ਮਿਲੀ ਵੀ ਹੁੰਦੀ ਹੈ ਜੀ।
ਇਹ ਅਸੀਂ ਗੱਲ ਕਰ ਰਹੇ ਸੀ ਕਿ ਸੰਗੀਤ ਪ੍ਰੇਮੀ ਨਾਲ, ਜੇ ਸੰਗੀਤ ਪ੍ਰੇਮੀ ਨਹੀਂ, ਸੰਗੀਤ ਦੇ ਪ੍ਰਤੀ ਜਨੂੰਨ ਉਸ ਵਿਅਕਤੀ ਦੇ ਨਾਲ। ਮੈਂ ਆਪਣੇ ਮਿੱਤਰ ਨੂੰ ਕਹਾਂਗਾ ਕਿ ਉਹ ਦਿਖਾਉਣ ਕਿ ਉਹਨਾਂ ਨੇ ਕਿੰਨਾ ਕੁ ਸਾਂਭਿਆ ਹੋਇਆ। ਅੱਜ ਦੀ ਪੀੜ੍ਹੀ ਨੂੰ ਤਾਂ ਸ਼ਾਇਦ ਜੇ ਗੱਲ ਕਰੀਏ ਉਹ ਤਾਂ ਸਿਰਫ ਕਿਤਾਬਾਂ ਤੱਕ ਸੀਮਿਤ ਹੋਏਗੀ, ਸਿਰਫ ਪੜ੍ਹ ਸਕਦੀ ਹੋਏਗੀ। ਉਹਨਾਂ ਦੇ ਗੱਲ ਕਰੀਏ ਤਾਂ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਏਗਾ ਕਿ ਜਿਹੜਾ ਇਹ ਚੀਜ਼ ਵੀ ਹੁੰਦੀ ਹੋਏਗੀ, ਕਿਉਂਕਿ ਉਹਨਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਮੋਬਾਇਲ ਤੋਂ ਇਲਾਵਾ ਕੁਝ ਚੀਜ਼ਾਂ ਦਿਖਦੀਆਂ ਨਹੀਂ, ਸਿਰਫ ਮੋਬਾਇਲ ਤੋਂ ਇਲਾਵਾ ਕੁਝ ਚੀਜ਼ਾਂ ਸੁਝਦੀਆਂ ਨਹੀਂ। ਕਾਸ਼ ਜੇ ਅੱਜ ਦੀ ਪੀੜ੍ਹੀ ਵੀ ਇਹ ਪੁਰਾਣੇ ਸੰਗੀਤ ਨਾਲ ਜੁੜੀ ਹੁੰਦੀ, ਪੁਰਾਣਾ ਪੁਰਾਣਾ ਸੰਗੀਤ ਸੁਣਦੀ ਹੁੰਦੀ, ਤਾਂ ਸ਼ਾਇਦ ਉਹਨਾਂ ਨੂੰ ਬਹੁਤ ਸਕੂਨ ਮਿਲਦਾ। ਦੋਸਤੋ, ਬੜਾ ਧੰਨਵਾਦ ਕਰਦੇ ਹਾਂ ਅਸੀਂ ਜਸਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਉਹ ਪੁਰਾਣਾ ਰਿਕਾਰਡ ਦਿਖਾਇਆ ਜੋ ਅਸੀਂ ਕਹਿ ਸਕਦੇ ਹਾਂ ਸ਼ਾਇਦ ਅਸੀਂ ਵੀ ਨਹੀਂ ਦੇਖਿਆ ਹੋਵੇਗਾ, ਕਿਉਂਕਿ ਇੱਥੇ ਸਾਨੂੰ ਪੁਰਾਣਾ ਜਿਹੜਾ ਰਿਕਾਰਡ, ਜਿਹੜਾ ਇਲੈਕਟ੍ਰੀਸ਼ਨ ਗੈਜਟ ਦੇਖਣ ਨੂੰ ਮਿਲੇ, ਸ਼ਾਇਦ ਸੰਤਾਲੀ ਤੋਂ ਪਹਿਲੇ ਦੇ ਨੇ। ਦੋਸਤੋ, ਤੇ ਉਮੀਦ ਕਰਦੇ ਹਾਂ ਕਿ ਇਹਨਾਂ ਦਾ ਜਨੂੰਨ ਇਸ ਇਸ ਦਾ ਹੀ ਸੰਗੀਤ ਪ੍ਰਤੀ ਬਣਿਆ ਰਹੇਗਾ ਤੇ ਸਾਡੇ ਵਰਗੇ ਲੋਕ ਇਹਨਾਂ ਤੋਂ ਸਿੱਖਿਆ ਲੈਣਗੇ। ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੋਂ ਬਸ।